ਲੋਕ ਹਿੱਤ, ਲੋਕਾਂ ਦੀ ਆਵਾਜ਼।
ਤੂੰ ਲੱਗ ਗਿਆ ਜਾਂ ਬੋਲੋ ਜੀ ਸਤਨਾਮ ਸ੍ਰੀ ਵਾਹਿਗੁਰੂ। ਤੁਧ ਆਗੇ ਅਰਦਾਸ ਹਮਾਰੀ ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ ਮੇਰਾ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰਉ ਗੁਰੂ ਹਰਕ੍ਰਿਸ਼ਨ ਧਿਆਏ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸਭ ਥਾਈਂ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ
ਵਾਹਿਗੁਰੂ।
ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ, ਹੱਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨੇ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਖ ਸੁਣ ਕੇ ਅਣਡਿੱਠ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ
ਵਾਹਿਗੁਰੂ ਵਾਹਿਗੁਰੂ।
ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਸੱਚੇ ਪਿਤਾ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀਆਂ ਦੇ ਪਾਵਨ ਹਜੂਰ ਐਸ ਵੇਲੇ ਜੀ ਕੀ ਅਰਦਾਸ ਹੈ, ਕਿਰਪਾ ਕਰਕੇ, ਮਿਹਰ ਕਰਕੇ, ਤਰਸ ਕਰਕੇ ਦਰ ਤੇ ਪ੍ਰਵਾਨ ਕਰਨੀ। ਸਤਿਗੁਰੂ ਗਰੀਬ ਨਵਾਜ ਪਾਤਸ਼ਾਹ ਜੀ, ਆਪ ਜੀਆਂ ਦੇ ਪਾਵਨ ਸ੍ਰੀ ਮੁਖ ਵਾਕ ਹਨ। ਗੁਰਮੁਖ ਬੈਸੋ ਸਫਾ ਵਿਛਾਏ ਦੇ ਮਹਾਂਵਾਕਾਂ ਅਨੁਸਾਰ ਅੱਜ ਸਤਿਗੁਰੂ ਜੀ ਜੋ ਨਗਰ ਦੇ ਹਾਲਾਤ ਨੇ, ਤਿਨਾਂ ਹਾਲਾਤਾਂ ਨੂੰ ਮੁੱਖ ਰੱਖਦੇ ਹੋਇਆਂ ਪਿੰਡ ਦੀ ਸੰਗਤ, ਸਮੁੱਚੀਆਂ ਗੁਰਦੁਆਰੇ ਸਾਹਿਬਾਨਾਂ ਦੀਆਂ ਕਮੇਟੀਆਂ, ਮੋਹਤਬਾਰ ਪੰਚਾਇਤਾਂ, ਪਤਵੰਤੇ ਸੱਜਣ, ਰਲ ਮਿਲ ਕੇ ਇਕੱਤਰਤਾ ਭਾਵ ਹੋ ਕਰਕੇ ਆਪ ਜੀ ਦੀ ਹਜ਼ੂਰੀ ਦਾ ਓਟ ਆਸਰਾ ਲੈ ਕਰਕੇ ਬੈਠ ਕਰਕੇ ਜੋ ਮਤਾ ਪਾਸ ਕੀਤਾ, ਇਸ ਮਤੇ ਤੇ ਸਤਿਗੁਰੂ ਜੀ ਪਹਿਰਾ ਦੇਣ ਦਾ ਬਲ ਬਖਸ਼ਿਸ਼ ਕਰਨਾ, ਨਗਰ ਦੇ ਵਿੱਚ ਏਕਤਾ, ਇਤਫਾਕ, ਸਲੂਕ, ਇੱਜ਼ਤ ਪੱਤ ਬਖਸ਼ਿਸ਼ ਕਰਨੀ, ਮਿਹਰ ਦਾ ਹੱਥ ਰੱਖਣਾ, ਆਉਣ ਵਾਲੇ ਸਮੇਂ ਨੂੰ ਸੁੱਖ ਸ਼ਾਂਤੀ ਵਾਲਾ ਸਮਾਂ ਬਖਸ਼ਿਸ਼ ਕਰਨਾ। ਸਤਿਗੁਰੂ ਜੀ ਜੋ ਮਤਾ ਪਾਸ ਹੋਇਆ ਹੈ, ਇਸ ਮਤੇ ਤੇ ਆਪ ਕਿਰਪਾ ਕਰਕੇ ਬਲ ਬੁੱਧ ਸਮੱਤ ਬਖਸ਼ਿਸ਼ ਕਰਕੇ ਚੱਲਣ ਦਾ ਸੁਭਾਗ ਬਖਸ਼ਿਸ਼ ਕਰਿਓ। ਜੋ ਆਪ ਜੀਆਂ ਦੇ ਦਰ ਘਰ ਦੇ ਵਿੱਚ ਸੰਗਤਾਂ ਪਹੁੰਚੀਆਂ ਨੇ, ਇਹ ਸਾਰਿਆਂ ਨੂੰ ਪੁੱਛ ਦੱਸ ਕਰਕੇ ਏਕਤਾ ਇਤਫਾਕ ਦੇ ਨਾਲ ਮਤਾ ਪਾਸ ਹੋਇਆ, ਆਪ ਜੀ ਜਾਣਦੇ ਹੋ। ਸੋ ਇਸ ਤੋਂ ਜੋ ਮੁਨਕਰ ਹੁੰਦਾ ਹੈ, ਜੋ ਫਿਰ ਵੀ ਆਪਣੀਆਂ ਕੋਈ ਗੁੱਝੀਆਂ ਰਮਜ਼ਾਂ ਇੱਧਰ ਉੱਧਰ ਮਾਰ ਕੇ ਇਸ ਮਤੇ ਨੂੰ ਝੁਠਲਾਉਣਾ ਚਾਹਵੇ, ਸਤਿਗੁਰੂ ਜੀ ਉਸ ਨੂੰ ਤੁਸੀਂ ਆਪ ਜਾਣਦੇ ਹੋ। ਬਾਕੀ ਸਾਰੀ ਸੰਗਤ ਦੇ ਸਿਰ ਤੇ ਮਿਹਰ ਦਾ ਹੱਥ ਰੱਖਣਾ, ਇਸ ਮਤੇ ਨੂੰ ਸੱਚੇ ਪਾਤਸ਼ਾਹ ਜੀ ਤਨ ਦੇਹੀ ਦੇ ਨਾਲ ਨਿਭਾਉਣ ਦਾ ਬਲ ਬਖਸ਼ਿਸ਼ ਕਰਨਾ। ਨਸ਼ਾ ਤਸਕਰਾਂ ਤੇ ਸਤਿਗੁਰੂ ਜੀ ਸੱਚੇ ਪਾਤਸ਼ਾਹ ਜੋ ਵੀ ਇਸ ਸਕੰਜਾ ਕਸੇ ਤੇ ਸੱਚੇ ਪਾਤਸ਼ਾਹ ਆਪ ਨਾਲ ਅੰਗ ਸੰਗ ਸਹਾਈ ਹੋ ਕਰਕੇ ਨਸ਼ੇ ਤੋਂ ਮੁਕਤ ਕਰਨ ਵਾਸਤੇ ਇਹਨਾਂ ਗੁਰਮੁਖਾਂ ਦਾ, ਪੰਚਾਇਤਾਂ ਦਾ, ਮੋਹਤਬਾਰ ਸੱਜਣਾਂ ਦਾ, ਕਮੇਟੀਆਂ ਦਾ, ਸੰਗਤਾਂ ਦਾ ਸਾਥ ਦੇਣਾ, ਆਉਣ ਵਾਲਾ ਸਮਾਂ ਸੁੱਖ ਸ਼ਾਂਤੀ ਦਾ ਬਖਸ਼ਣਾ। ਚੰਦ ਲਫ਼ਜ਼ਾਂ ਦੇ ਵਿੱਚ ਸੱਚੇ ਪਾਤਸ਼ਾਹ ਜੋ ਆਪ ਜੀ ਦੇ ਅੱਗੇ ਬੇਨਤੀਆਂ ਕੀਤੀਆਂ, ਆਪ ਸਮਰੱਥ ਹੋ, ਸਾਰੀ ਵਿਥਿਆ ਨੂੰ ਜਾਣਦੇ ਹੋ, ਕਿਰਪਾ ਕਰਕੇ ਪ੍ਰਵਾਨਗੀ ਬਖਸ਼ਿਸ਼ ਕਰੋ, ਪ੍ਰਵਾਨਗੀ ਦੇਵੋ, ਮਿਹਰ ਦਾ ਹੱਥ ਰੱਖਿਓ, ਇਤਫਾਕ ਸਲੂਕ ਬਖਸ਼ਿਸ਼ ਕਰਿਓ, ਝਗੜੇ ਝਾਂਜੇ ਸਭ ਦੂਰ ਕਰਨੇ। ਸਤਿਗੁਰੂ ਜੀ ਇਹਨਾਂ ਦੇ ਮਨਾਂ ਦੇ ਵਿੱਚ ਪਿਆਰ ਬਖਸ਼ੋ, ਮਿਹਰ ਦਾ ਸਿਰ ਤੇ ਹੱਥ ਰੱਖੋ, ਇਤਫਾਕ ਬਖਸ਼ੋ, ਚੜ੍ਹਦੀ ਕਲਾ ਵਾਲੇ ਜੀਵਨ ਬਖਸ਼ਿਸ਼ ਕਰੋ, ਹੁਕਮਨਾਮਿਆਂ ਤੇ ਚੱਲਣ ਦੀ ਸਮਰੱਥਾ ਬਖਸ਼ਿਸ਼ ਕਰਿਓ। ਸੇਈ ਪਿਆਰੇ ਮਿਲੋ ਜਿਨ੍ਹਾਂ ਦੇ ਮਿਲਿਆ ਆਪ ਜੀਆਂ ਦਾ ਨਾਮ ਚਿੱਤ ਆਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।